ਲਓ ਜੀ ਸਾਥੀਓ, ਅੱਜ ਆਪਾਂ ਸੰਬੰਧਿਤ ਕਿਤਾਬ ਦਾ ਚੌਥਾ ਭਾਗ ਪੜ੍ਹੀਏ, ਜਿਹੜਾ ਕਿ ਸਟਾਲਿਨ ਦੇ ਬਾਡੀਗਾਰਡ ਏ. ਟੀ. ਰਾਈਬਨ ਨੇ ਸਟਾਲਿਨ ਬਾਰੇ ਲਿਖਿਆ ਹੈ। ਸਿਰਲੇਖ ਹੈ ਕਲਾ ਪ੍ਰੇਮੀ ਸਟਾਲਿਨ। ਆਰਮੀਨੀਆ ਤੋਂ ਵਾਪਸ ਪਰਤਣ ਤੋਂ ਮੈਨੂੰ ਬੋਲਸ਼ੋਈ ਥੀਏਟਰ ਵਿਖੇ ਪਧਾਰਨ ਵਾਲੇ ਸਰਕਾਰੀ ਬੰਦਿਆਂ ਦੀ ਸੁਰੱਖਿਆ ਦੀ ਕਮਾਨ ਸੌਂਪੀ ਗਈ। ਇੱਥੇ ਆ ਕੇ ਮੈਨੂੰ ਵੀ. ਆਈ. ਲੈਨਿਨ ਵੱਲੋਂ ਕਲਾਵਾਂ ਅਤੇ ਖ਼ਾਸਕਰ ਇਸ ਥੀਏਟਰ ਪ੍ਰਤੀ ਲਗਾਅ ਸੰਬੰਧੀ ਦਿਲਚਸਪ ਗੱਲਾਂ ਬਾਰੇ ਪਤਾ ਲੱਗਿਆ। ਸਟਾਲਿਨ ਵੀ ਕਲਾਵਾਂ ਅਤੇ ਬਹੁਤ ਸਾਰੇ ਥੀਏਟਰਾਂ ਵੱਲ ਬਹੁਤ ਧਿਆਨ ਦਿੰਦਾ ਸੀ। ਉਹ ਕੰਪੋਜ਼ਰਾਂ, ਡਾਂਸਰਾਂ, ਕਲਾਕਾਰਾਂ, ਕੰਡਕਟਰਾਂ ਅਤੇ ਪਰਫਾਰਮਿੰਗ ਫਨਕਾਰਾਂ, ਕਲਾਕਾਰਾਂ ਨੂੰ ਨਾਂ ਲੈ ਕੇ ਬੁਲਾਉਂਦਾ ਸੀ ਅਤੇ ਉਹਨੂੰ ਥੀਏਟਰ ਅੰਦਰ ਪੇਸ਼ ਕੀਤੀਆਂ ਜਾਣ ਵਾਲੀਆਂ ਪਰਫਾਰਮੈਂਸਜ਼ ਦੀ ਪੂਰੀ ਲਿਸਟ ਚੇਤੇ ਹੁੰਦੀ ਸੀ। ਅੱਜ ਇਹ ਗੱਲ ਬੇਯਕੀਨੀ ਲੱਗਦੀ ਹੈ, ਪਰ ਤੱਥ ਤਾਂ ਤੱਥ ਹਨ। ਇਨਕਲਾਬ ਤੋਂ ਬਾਅਦ ਕੁਝ ਖੱਬੇ ਪੱਖੀਆਂ ਨੇ ਮੰਗ ਕੀਤੀ ਕਿ ਸਾਰੇ ਥੀਏਟਰਾਂ ਨੂੰ ਤਾਲੇ ਲਾ ਦਿੱਤੇ ਜਾਣੇ ਚਾਹੀਦੇ ਹਨ। ਇਉਂ ਕਰਕੇ ਉਹ ਦਿਖਾਉਣਾ ਚਾਹੁੰਦੇ ਸਨ ਕਿ ਮਜ਼ਦੂਰਾਂ ਤੇ ਕਿਸਾਨਾਂ ਨੂੰ ਕਲਾਸੀਕਲ ਸਨਾਤਨੀ ਥੀਏਟਰ ਦੀ ਕੋਈ ਸਮਝ ਨਹੀਂ ਹੈ। ਇਹ ਖੱਬੇ ਪੱਖੀ ਅਜਿਹੇ ਨਿਰਣੇ 'ਤੇ ਅੱਪੜ ਗਏ ਕਿ ਉਹ ਬੋਲਸ਼ੋਈ ਥੀਏਟਰ ਨੂੰ ਢਾਹ ਦੇਣਾ ਚਾਹੁੰਦੇ ਸਨ, ਭਾਵੇਂ ਕਿ ਥੀਏਟਰ ਲੋਕਾਂ ਨਾਲ ਭਰਿਆ ਪਿਆ ਹੁੰਦਾ ਸੀ। ਉਹਨਾਂ ਦਾ ਮੰਨਣਾ ਸੀ ਕਿ ਇਹ ਪ੍ਰੋਲੇਤਾਰੀ ਸੱਭਿਆਚਾਰ ਦੇ ਰਾਹ 'ਚ ਅੜਿੱਕਾ ਹਨ। ਬਹੁਤੇ ਲੋਕ ਪੇਸ਼ਕਾਰੀ ਕਰਨ ਵਾਲੇ ਕਲਾਕਾਰਾਂ 'ਤੇ ਤਰਸ ਕਰਦੇ ਸਨ ਕਿ ਉਹਨਾਂ ਨੂੰ ਯੱਖ ਠੰਡੇ ਥੀਏਟਰ 'ਚ ਆਪਣੇ ਪ੍ਰੋਗਰਾਮ ਪੇਸ਼ ਕਰਨੇ ਪੈਂਦੇ ਹਨ, ਕਿਉਂਕਿ ਉਸ ਮੌਕੇ ਥੀਏਟਰ ਨੂੰ ਨਿੱਘਾ ਰੱਖਣ ਲਈ ਨਾ ਤਾਂ ਪੈਸੇ ਸਨ ਅਤੇ ਨਾ ਹੀ ਕੋਇਲਾ। 1918 ਦੀ ਸਰਦ ਰੁੱਤੇ ਸਟਾਲਿਨ ਨੇ ਖਾਸ ਤੌਰ 'ਤੇ ਇਸ ਮੁਸ਼ਕਲ ਵੱਲ ਗੌਰ ਕੀਤਾ। ਮਾਲੀ ਥੀਏਟਰ ਦੇ ਡਾਇਰੈਕਟਰ ਗਾਲਕਿਨ ਨੇ ਥੀਏਟਰ ਨੂੰ ਬੰਦ ਕਰਨ ਅਤੇ ਉਹਨਾਂ ਨੂੰ ਨਿੱਘ ਮੁਹੱਈਆ ਨਾ ਕਰਨ ਦੇ ਹੱਕ 'ਚ ਵੋਟਿੰਗ ਦੀ ਮੰਗ ਕੀਤੀ। ਗਾਲਕਿਨ ਨੂੰ ਛੱਡ ਕੇ ਬਾਕੀ ਸਾਰੇ ਡਾਇਰੈਕਟਰਾਂ ਨੇ ਥੀਏਟਰ ਨੂੰ ਬਰਕਰਾਰ ਰੱਖਣ ਦੇ ਹੱਕ 'ਚ ਵੋਟ ਦਿੱਤੀ। ਲੈਨਿਨ ਨੇ ਉਸ ਸਮੇਂ ਸਾਡੀ ਕੌਮੀ ਵਿਰਾਸਤ ਦੀ ਰਾਖੀ ਕੀਤੀ ਸੀ। ਉਹ ਹਮੇਸ਼ਾ ਬੋਲਸ਼ੋਈ ਥੀਏਟਰ 'ਚ ਹਾਜ਼ਰੀ ਭਰਦਾ, ਕਲਾਕਾਰਾਂ ਅਤੇ ਪੇਸ਼ਕਾਰਾਂ ਨਾਲ ਗੱਲਬਾਤ ਕਰਦਾ ਅਤੇ ਲੈਨਿਨ ਅਤੇ ਬਾਅਦ 'ਚ ਸਟਾਲਿਨ ਦੀ ਪ੍ਰਤੀਬੱਧਤਾ ਸਦਕੇ ਹੀ ਹੈ ਕਿ ਸਾਡੇ ਕੋਲ ਆਲਾ ਡਾਂਸਰ, ਕੰਪੋਜ਼ਰ ਅਤੇ ਡਾਇਰੈਕਟਰ ਹਨ।
ਸਟਾਲਿਨ ਥੀਏਟਰ ਦੇ ਵਿੱਚ ਬਹੁਤ ਦਿਲਚਸਪੀ ਲੈਂਦਾ ਸੀ ਅਤੇ ਉਹ ਇਹਦੇ ਹੱਕ 'ਚ ਵੀ ਸੀ। ਉਸ ਦੇ ਅਜੋਕੇ ਦੁਸ਼ਮਣ ਝੂਠ ਬੋਲਦੇ ਹਨ ਅਤੇ ਸਟਾਲਿਨ ਨੂੰ ਇੱਕ ਜਾਂਗਲੀ ਬਣਾ ਕੇ ਪੇਸ਼ ਕਰਦੇ ਹਨ। ਸਿਰਫ਼ ਉਹਦੇ ਦੁਸ਼ਮਣ ਹੀ ਅਜਿਹੀ ਗੱਲ ਕਹਿ ਸਕਦੇ ਹਨ। ਸੋਵੀਅਤ ਰੂਸ ਦੇ ਲੋਕ ਕਲਾਕਾਰ ਵੀ ਵਾਰਸੋਵਾ ਅਤੇ ਐਮ. ਮਿਖਾਈਲੋਵ ਬੋਲਸ਼ੋਈ ਥੀਏਟਰ ਅੰਦਰ ਪ੍ਰਦਰਸ਼ਿਤ ਕੀਤੇ ਜਾਂਦੇ ਲਗਭਗ ਸਾਰੇ ਓਪੇਰਿਆਂ ਦਾ ਸਟਾਲਿਨ ਨੂੰ ਸਹਿਯੋਗੀ ਨਾਚ ਡਾਇਰੈਕਟਰ ਕਹਿਣ ਤੱਕ ਚਲੇ ਜਾਂਦੇ ਹਨ। ਚੀਫ਼ ਡਾਇਰੈਕਟਰ ਐਸ. ਸਮੋਸਦ, ਨਾਚ ਨਿਰਦੇਸ਼ਕ ਵੀ. ਮੋਰਦਵੀਨੋਵ, ਕਵੀ ਐਸ. ਗੋਰੋਦੈਂਕੀ, ਲੇਖਕ ਐਮ. ਬੁਲਗਾਕੋਵ, ਕਲਾਕਾਰ ਐਨ. ਵਿਲੀਅਮਜ਼ ਅਤੇ ਬੈਲੇ ਮਾਸਟਰ ਆਰ. ਜ਼ਖਾਰੋਵ ਨੇ ਇੱਕ ਡਰਾਮੇ ਇਵਾਨ ਸੁਸਾਨਿਨ ਦੀ ਰਿਹਰਸਲ ਕਰਨੀ ਸ਼ੁਰੂ ਕੀਤੀ। ਇਸ ਦਾ ਮਕਸਦ ਐਮ. ਗਲੀਨਕਾ ਦੀ ਪ੍ਰਤਿਭਾ ਨੂੰ ਮੁੜ ਉਭਾਰਨ ਦਾ ਹੀ ਨਹੀਂ ਸੀ, ਬਲਕਿ ਰੂਸ ਖ਼ਿਲਾਫ਼ ਕਿਸੇ ਵੀ ਵਿਦੇਸ਼ੀ ਦਖ਼ਲਅੰਦਾਜ਼ੀ ਖ਼ਿਲਾਫ਼ ਰੂਸੀ ਲੋਕਾਂ ਦੀ ਦੇਸ਼-ਭਗਤੀ ਨੂੰ ਉਭਾਰਨ ਦਾ ਵੀ ਸੀ। ਥੀਏਟਰ ਕਮੇਟੀ ਨੇ ਸਲਵਾਸੀਆ ਗਲੋਰੀਫਾਈ ਵਾਲਾ ਹਿੱਸਾ ਕੱਟਣ ਦਾ ਫ਼ੈਸਲਾ ਕੀਤਾ। ਸਮੋਸਦ ਨੇ ਕਿਹਾ ਕਿ ਇਸ ਗੀਤ ਬਿਨਾਂ ਓਪੇਰਾ ਹੋ ਹੀ ਨਹੀਂ ਸਕਦਾ। ਇਸ ਬਿਆਨ ਦੀ ਕਨਛੋਅ ਕ੍ਰੈਮਲਿਨ ਤੱਕ ਵੀ ਪਹੁੰਚ ਗਈ। ਸਟਾਲਿਨ ਰਿਹਰਸਲ ਦੇਖਣ ਲਈ ਥੀਏਟਰ ਪਹੁੰਚਿਆ ਅਤੇ ਬਹੁਤ ਹੈਰਾਨੀ ਨਾਲ ਉਸ ਨੇ ਕਿਹਾ। ਇਹ ਓਪੇਰਾ ਸਲਵਾਸੀਆ ਗੀਤ ਤੋਂ ਬਿਨਾਂ ਕਿਵੇਂ ਪਰਫ਼ਾਰਮ ਕੀਤਾ ਜਾ ਸਕਦੈ? ਕੀ ਰੂਸ ਅੰਦਰ ਕੋਈ ਜ਼ਾਰ, ਬੋਰ, ਵਪਾਰੀ ਲੋਕ ਅਤੇ ਚਰਚ ਦੀ ਪਾਦਰੀਸ਼ਾਹੀ ਨਹੀਂ ਸੀ? ਇਹ ਸਾਰੇ ਰਲ ਕੇ ਪੋਲੈਂਡ ਖ਼ਿਲਾਫ਼ ਲੜੇ। ਅਸੀਂ ਇਤਿਹਾਸਕ ਹਕੀਕਤ ਨੂੰ ਕਿਵੇਂ ਉਲੰਘ ਸਕਦੇ ਹਾਂ? ਇਹ ਉਲੰਘੀ ਨਹੀਂ ਜਾਣੀ ਚਾਹੀਦੀ। ਓਪੇਰੇ ਦੇ ਹੀਰੋ ਮਿਨਿਨ ਅਤੇ ਪੋਜਾਰਸਕੀ ਓਪੇਰੇ ਦੇ ਅਖ਼ੀਰ 'ਚ ਸਪਾਸਕੀ ਗੇਟਾਂ ਤੋਂ ਬਾਹਰ ਆ ਰਹੇ ਸਨ। ਸਟਾਲਿਨ ਨੇ ਪੁੱਛਿਆ ਕਿ ਇਹਨਾਂ ਨੂੰ ਨਾਇਕਾਂ ਵਜੋਂ ਘੋੜਿਆਂ 'ਤੇ ਚੜ੍ਹ ਬਾਹਰ ਕਿਉਂ ਨਹੀਂ ਨਿਕਲਣਾ ਚਾਹੀਦਾ ਅਤੇ ਪੋਲਿਸ਼ ਰਾਠਸ਼ਾਹੀ ਖ਼ਿਲਾਫ਼ ਜੱਦੋ-ਜਹਿਦ 'ਚ ਇਹਨਾਂ ਨਾਇਕਾਂ ਦੇ ਪੈਰਾਂ ਹੇਠ ਪੋਲੈਂਡ ਤੋਂ ਕਬਜ਼ੇ 'ਚ ਕੀਤੀਆਂ ਵਸਤਾਂ ਨੂੰ ਕਿਉਂ ਨਹੀਂ ਲਤਾੜਿਆ ਜਾਣਾ ਚਾਹੀਦਾ। ਸਟਾਲਿਨ ਇਵਾਨ ਸੁਸਾਨਿਨ ਓਪੇਰਾ ਸੁਣਨਾ ਪਸੰਦ ਕਰਦਾ ਸੀ, ਖ਼ਾਸਕਰ ਅਗਰ ਇਹ ਮਿਖਾਈਲੋਵ ਵੱਲੋਂ ਗਾਇਆ ਜਾਂਦਾ ਹੋਵੇ। ਮਿਖਾਈਲੋਵ ਇਸਨੂੰ ਆਪਣੀ ਬੁਲੰਦ ਆਵਾਜ਼ 'ਚ ਗਾਉਣੋਂ ਡਰਦਾ ਸੀ, ਕਿਉਂਕਿ ਉਹਨੂੰ ਚਰਚ 'ਚ ਮੱਠੀ ਆਵਾਜ਼ 'ਚ ਗਾਉਣ ਦੀ ਹੀ ਸਿੱਖਿਆ ਮਿਲੀ ਸੀ। ਸਟਾਲਿਨ ਨੇ ਉਹਦੇ ਕੋਲ ਆ ਕੇ ਕਿਹਾ। ਮੈਕਸਿਮ ਦੋਰਮਿੰਦੋਤੋਵਿਚ, ਸ਼ਰਮਾ ਨਾ, ਬੁਲੰਦ ਆਵਾਜ਼ 'ਚ ਗਾ। ਮੈਂ ਵੀ ਚਰਚ ਦਾ ਹੀ ਪੜ੍ਹਿਆਂ। ਜੇਕਰ ਮੈਂ ਇਨਕਲਾਬੀ ਬਣਨ ਦਾ ਰਾਹ ਨਾ ਚੁਣਿਆ ਹੁੰਦਾ ਤਾਂ ਕੀ ਪਤੈ ਮੈਂ ਕੀ ਦਾ ਕੀ ਹੁੰਦਾ, ਸ਼ਾਇਦ ਪਾਦਰੀ ਹੁੰਦਾ।
ਸਟਾਲਿਨ ਦੀ ਡੂੰਘੇਰੀ ਦਿਲਚਸਪੀ ਅਤੇ ਸਮਝ ਨੂੰ ਦਿਖਾਉਣ ਲਈ ਇੱਕ ਹੋਰ ਮਿਸਾਲ ਲੈਂਦੇ ਹਾਂ। ਧਰਤੀ ਪਾਸਾ ਪਲਟਿਆ ਓਪੇਰੇ ਦੀ ਰਿਹਰਸਲ ਦੌਰਾਨ ਸਟਾਲਿਨ ਨੇ ਕੁਝ ਸੁਝਾਅ ਸੁਝਾਏ। ਓਪੇਰੇ ਦੇ ਮੁੱਖ ਅਦਾਕਾਰ, ਗਾਇਕ ਨਾਗੁਲੋਵ ਨੇ ਪਾਰਟੀ ਕਾਰਡ ਨੂੰ ਮੇਜ਼ 'ਤੇ ਚਲਾ ਕੇ ਮਾਰਦਿਆਂ ਗਾਇਆ, "ਮੇਰੇ ਤੋਂ ਬਿਨਾਂ ਇਨਕਲਾਬ ਅੱਗੇ ਕਿਵੇਂ ਵਧੂ?" ਸਟਾਲਿਨ ਨੇ ਕਿਹਾ ਕਿ ਇਹ ਇਉਂ ਹੋਣਾ ਚਾਹੀਦਾ ਹੈ। ਸੰਸਾਰ ਇਨਕਲਾਬ ਨਾਗੁਲੋਵ ਨਾਲ ਵੀ ਅਤੇ ਉਹਦੇ ਤੋਂ ਬਿਨਾਂ ਵੀ ਅੱਗੇ ਵਧੂਗਾ। ਸਟਾਲਿਨ ਨੇ ਮੈਨੂੰ ਸਮੋਸੁਦ ਅਤੇ ਜਰਜਿੰਸਕੀ ਨੂੰ ਲਿਆਉਣ ਲਈ ਕਿਹਾ। ਸਟਾਲਿਨ ਨੇ ਜਰਜਿੰਸਕੀ ਨੂੰ ਕਿਹਾ, "ਤੈਨੂੰ ਸ਼ਾਸਤਰੀ ਸੰਗੀਤ ਕਿਹੋ ਜਿਹਾ ਲੱਗਦਾ? ਆਲੋਚਨਾ ਕੀਤੇ ਜਾਣ ਵਾਲਾ, ਕਿਉਂਕਿ ਉਸ ਸਮੇਂ ਇਨਕਲਾਬੀਆਂ ਵੱਲੋਂ ਸ਼ਾਸਤਰਾਂ, ਕਲਾਸਿਕੀ ਦੀ ਆਲੋਚਨਾ ਕਰਨਾ ਇੱਕ ਫੈਸ਼ਨ ਬਣ ਚੁੱਕਿਆ ਸੀ। "ਕਾਮਰੇਡ ਦਜ਼ੇਰਜਿੰਸਕੀ, ਮੈਂ ਚਾਹੁੰਦਾਂ ਕਿ ਤੂੰ ਇਹ ਸਾਰਾ ਸੰਗੀਤ ਇਕੱਤਰ ਕਰੇਂ, ਸ਼ਾਸਤਰੀ ਸੰਗੀਤ ਦੇ ਕੰਪੋਜ਼ਰਾਂ ਦੇ ਸਾਰੇ ਖੇਤਰਾਂ ਨੂੰ ਇਕੱਠਾ ਕਰੇਂ, ਉਸ ਯੁੱਗ ਨੂੰ ਘੋਖੇਂ, ਉਹੀ ਵੇਸ਼-ਭੂਸ਼ਾ ਪਹਿਨੇਂ ਅਤੇ ਉਹਨਾਂ ਤੋਂ ਸਿੱਖੇਂ।" ਜਦਕਿ ਬੋਲਸ਼ੋਈ ਥੀਏਟਰ ਦੇ ਸਮੋਸੁਦ ਨੂੰ ਉਹਨੇ ਕਿਹਾ, "ਬੋਲਸ਼ੋਈ ਥੀਏਟਰ ਸ਼ਾਸਤਰੀ ਥੀਏਟਰ ਦੀ ਪਾਵਨ ਸਟੇਜ ਹੈ, ਨਾ ਕਿ ਪਾਏਦਾਨ ਜਾਂ ਕੂੜ-ਕਬਾੜਾ।" ਇਸ ਸਾਰੇ ਦੇ ਨਤੀਜੇ ਵਜੋਂ ਕੁਝ ਨਿੱਕੇ ਓਪੇਰਿਆਂ ਨੂੰ ਉਹਨਾਂ ਨੇ ਪੁਸ਼ਕਿਨ ਸਕੇਅਰ 'ਚ ਘੱਲ ਦਿੱਤਾ, ਜਿੱਥੇ ਇਹ ਓਪਰੇਟਿਆਂ ਦੇ ਰੂਪ 'ਚ ਮਸ਼ਹੂਰ ਹੋਏ। ਇਹ ਮਿਸਾਲ ਪਾਠਕ ਨੂੰ ਦਿਖਾਉਂਦੀ ਹੈ ਕਿ ਸਟਾਲਿਨ ਕੋਈ ਜਾਰਜੀਆਈ ਸ਼ਾਵਨਵਾਦੀ ਨਹੀਂ ਸੀ, ਜਿਵੇਂ ਕਿ ਕੁਝ ਬੰਦੇ ਉਸ ਨੂੰ ਪੇਸ਼ ਕਰਦੇ ਹਨ। ਯੂਜੀਨ ਓਨੇਜਿਨ ਨਾਂ ਦੇ ਓਪੇਰੇ ਅੰਦਰ ਮੁੱਖ ਭੂਮਿਕਾ ਇੱਕ ਜਵਾਨ ਪ੍ਰਤਿਭਾਸ਼ਾਲੀ ਸੁਨੱਖੇ ਜਾਰਜੀਆਈ ਗਾਇਕ ਵਜੋਂ ਨਿਭਾਈ ਗਈ ਸੀ। ਸਟਾਲਿਨ ਨੇ ਇਸ ਓਪੇਰੇ ਦੇ ਡਾਇਰੈਕਟਰ ਨੂੰ ਸੱਦਿਆ ਅਤੇ ਇਸ ਨਵੇਂ ਗਾਇਕ ਬਾਬਤ ਪੁੱਛਿਆ। ਜ਼ਾਰ ਰੂਸੀ ਸੀ ਕਿ ਨਹੀਂ? ਇਹਦਾ ਮਤਲਬ ਵੇਸ਼-ਭੂਸ਼ਾ ਵੀ ਰੂਸੀ ਹੀ ਹੋਣੀ ਚਾਹੀਦੀ ਹੈ ਕਿ ਨਹੀਂ? ਸਟੇਜੀ ਦ੍ਰਿਸ਼ ਨੂੰ ਹਮੇਸ਼ਾ ਇਤਿਹਾਸਕ ਹਕੀਕਤ ਬਿਆਨ ਕਰਨੀ ਚਾਹੀਦੀ ਹੈ। ਭਰੜਾਏ ਜਾਰਜੀਆਈ ਲਹਿਜੇ ਵਾਲਾ ਇਹ ਗਾਇਕ ਰੂਸੀ ਜ਼ਾਰ ਨੂੰ ਪੇਸ਼ ਨਹੀਂ ਕਰ ਰਿਹਾ। ਉਹਨੂੰ ਤਬਿਸਲੀ 'ਚ ਗਾਉਣ ਦਿਓ। ਉਹਦਾ ਭਵਿੱਖ ਉੱਥੇ ਸ਼ਾਨਦਾਰ ਹੈ। ਉਹ ਸੋਵੀਅਤ ਤਹਿਜ਼ੀਬ ਦੇ ਪਾਵਨ ਸਥਾਨ ਵਜੋਂ ਬੋਲਸ਼ੋਈ ਥੀਏਟਰ ਲਈ ਬਹੁਤ ਹੀ ਲੋੜੀਂਦੀ ਪ੍ਰਤਿਭਾ ਨੂੰ ਛੇਤੀ ਹੀ ਪਹਿਚਾਣ ਲੈਂਦਾ ਸੀ। ਲੈਨਿਨਗਰਾਦ 'ਚ ਇੱਕ ਇਕਾਕੀ ਕਲਾਕਾਰ ਐਮ. ਰਿਆਸਿਨ ਨੂੰ ਦੇਖਿਆ ਅਤੇ ਸੁਣਿਆ। ਸਟਾਲਿਨ ਨੇ ਉਸਨੂੰ ਮਾਸਕੋ ਦੇ ਬੋਲਸ਼ੋਈ ਥੀਏਟਰ 'ਚ ਆ ਕੇ ਗਾਉਣ ਲਈ ਕਿਹਾ। ਕਲਾਕਾਰ ਡਰ ਨਾਲ ਥਰਥਰਾ ਰਿਹਾ ਸੀ। ਉਹਦਾ ਘਰ-ਪਰਿਵਾਰ ਸੀ ਮਾਸਕੋ 'ਚ ਆ, ਪਤਾ ਨਹੀਂ ਉਹਦੇ ਨਾਲ ਕੀ ਹੋਊ। "ਅਸੀਂ ਤੈਨੂੰ ਮਾਸਕੋ 'ਚ ਅਪਾਰਟਮੈਂਟ ਲੱਭ ਦਿਆਂਗੇ, ਪਰ ਪਹਿਲਾਂ ਇਹ ਦੇਖਣਾ ਹੈ ਕਿ ਲੈਨਿਨਗਰਾਦੀ ਤੈਨੂੰ ਜਾਣ ਦਿੰਦੇ ਹਨ ਕਿ ਨਹੀਂ।"
ਜੇ. ਵੀ. ਸਟਾਲਿਨ ਦੀ ਇੱਕ ਹੋਰ ਖ਼ਾਸੀਅਤ ਦਾ ਜ਼ਿਕਰ ਨਾ ਕਰਨਾ ਪਾਪ ਦੇ ਕਰਨ ਬਰਾਬਰ ਹੈ। ਬੋਲਸ਼ੋਈ ਥੀਏਟਰ ਦਾ ਡਾਇਰੈਕਟਰ ਭਾਵੇਂ ਕਿ ਬਹੁਤ ਨੀਝ ਨਾਲ ਬਾਰੀਕੀਆਂ ਦੇਖਣ ਵਾਲਾ ਸੀ, ਪਰ ਉਸਨੂੰ ਕਿਵੇਂ ਨਾ ਕਿਵੇਂ ਇਹ ਮਹਿਸੂਸ ਹੋਇਆ ਕਿ ਵੱਖ-ਵੱਖ ਵਿਦੇਸ਼ੀ ਦੂਤਘਰਾਂ ਦੇ ਨਾਮਵਰ ਵਿਅਕਤੀ ਥੀਏਟਰ 'ਚ ਬਹੁਤ ਹੀ ਘੱਟ ਆ ਰਹੇ ਹਨ। ਉਹਨੂੰ ਨਹੀਂ ਸੀ ਪਤਾ ਕਿ ਕੀ ਕਰੇ, ਤਾਂ ਫਿਰ ਕੀਹਨੂੰ ਪੁੱਛੇ? ਉਹ ਸਟਾਲਿਨ ਨੂੰ ਮਿਲਣ ਚਲਿਆ ਗਿਆ। ਚੋਟੀ ਦੇ ਓਪੇਰਾ ਗਾਇਕ ਗੋਲੋਵਾਨੋਵ ਨੂੰ ਜਦੋਂ ਬੋਲਸ਼ੋਈ ਥੀਏਟਰ 'ਚ ਹਾਲਾਤ ਦਾ ਪਤਾ ਲੱਗਿਆ ਤਾਂ ਉਹਨੇ ਵੀ ਥੀਏਟਰ ਛੱਡਣ ਦੀ ਠਾਣ ਲਈ। ਉਹਨੂੰ ਵਾਪਸ ਕੌਣ ਲਿਆ ਸਕਦਾ ਸੀ? ਸਿਰਫ਼ ਸਟਾਲਿਨ। ਹੋਰਨਾਂ ਫ਼ਨਕਾਰਾਂ ਨੂੰ ਨਾਲ ਲੈ ਉਸਨੇ ਗੋਲੋਵਾਨੋਵ ਨਾਲ ਸੰਪਰਕ ਸਾਧਿਆ। ਕਾਮਰੇਡ ਸਟਾਲਿਨ, ਮੈਂ ਠੀਕ ਮਹਿਸੂਸ ਨਹੀਂ ਕਰ ਰਿਹਾ। ਮੇਰੀ ਤਬੀਅਤ ਨਾਸਾਜ਼ ਹੈ। ਮੈਂ ਇਹ ਸਮੱਸਿਆਵਾਂ ਨਹੀਂ ਝੇਲ ਸਕਦਾ। ਨਿਕੋਲਾਈ ਸਟੇਪਨੋਵਿਚ, ਮੈਂ ਵੀ ਬਿਮਾਰੀਆਂ ਤੋਂ ਪੀੜਤ ਹਾਂ, ਪਰ ਮੈਂ ਆਪਣਾ ਕੰਮ ਕਰਦਾ ਹਾਂ। ਮੈਂ ਤੈਨੂੰ ਵੀ ਕੰਮ ਕਰਨ ਨੂੰ ਕਹਾਂਗਾ। ਸਹੀ ਰਾਹ ਫੜੋ ਅਤੇ ਸ਼ਾਸਤਰੀ ਕਿਰਤਾਂ ਨੂੰ ਉਵੇਂ ਪੇਸ਼ ਕਰੋ ਜਿਵੇਂ ਇਹਨਾਂ ਨੂੰ ਪੇਸ਼ ਕੀਤਾ ਜਾਣਾ ਚਾਹੀਦਾ ਹੈ। ਇਸ ਮਹਾਨ ਸੰਗੀਤਕਾਰ ਨਿਰਦੇਸ਼ਕ ਨੇ ਸਟਾਲਿਨ ਵੱਲੋਂ ਸੁਝਾਈਆਂ ਤਜਵੀਜ਼ਾਂ ਨੂੰ ਪੂਰਿਆ ਅਤੇ ਬੋਲਸ਼ੋਈ ਥੀਏਟਰ ਮੁੜ ਤੋਂ ਮਾਸਕੋ ਦੀ ਤਹਿਜ਼ੀਬੀ ਜੀਵਨ ਜਾਚ ਦਾ ਕੇਂਦਰ ਬਣ ਗਿਆ। ਲੋਕਾਂ ਦੀ ਭਲਾਈ ਲਈ ਉੱਠਦੀਆਂ ਮੰਗਾਂ ਨੂੰ ਸਟਾਲਿਨ ਵਜੋਂ ਸੰਬੰਧਿਤ ਹੋਏ ਜਾਣ ਤੋਂ ਸਾਰੇ ਵਾਕਫ਼ ਸਨ, ਪਰ ਸਟਾਲਿਨ ਦੀ ਚੰਗਿਆਈ, ਨਿਮਰਤਾ ਅਤੇ ਪ੍ਰਤੀਬੱਧਤਾ ਤੋਂ ਬਹੁਤ ਅਣਜਾਣ ਸਨ। ਕੇ. ਸਟਾਨਿਸਲਾਵਸਕੀ ਦੇ ਨਾਮ 'ਤੇ ਬਣਾਏ ਥੀਏਟਰ ਅੰਦਰ ਸਟਾਲਿਨ ਦੀ 60ਵੀਂ ਵਰ੍ਹੇਗੰਢ 'ਤੇ ਇਨ ਦਾ ਆਫ਼ਿਸ ਨਾਮ ਦੇ ਇੱਕ ਓਪੇਰੇ ਨੂੰ ਪੇਸ਼ ਕੀਤਾ ਗਿਆ। ਉਸ ਓਪੇਰੇ ਦੀ ਮੁੱਖ ਅਦਾਕਾਰਾ ਗਾਇਕਾ ਨਤਾਸ਼ਾ ਵੱਲੋਂ ਓਪੇਰੇ ਦੇ ਅਖ਼ੀਰ 'ਚ ਧਨੀ ਕਿਸਾਨ ਕੁਲਕ ਸਤੇਰੋਜ਼ੋਵ ਨੂੰ ਗੋਲੀ ਮਾਰੀ ਜਾਣੀ ਸੀ। ਉਸਨੇ ਫੋਕਾ ਫਾਇਰ ਕੀਤਾ, ਪਰ ਇਹ ਨਹੀਂ ਚੱਲਿਆ। ਸਤੇਰੋਜ਼ੋਵ ਓਪੇਰੇ ਦੀ ਮੰਗ ਅਨੁਸਾਰ ਥੱਲੇ ਡਿੱਗ ਗਿਆ, ਜਿਵੇਂ ਕਿ ਗੋਲੀ ਲੱਗੀ ਹੋਵੇ। ਇਸ ਨੂੰ ਦੇਖ ਕੇ ਸਟਾਲਿਨ ਨੇ ਇੰਟਰਵਲ 'ਚ ਡਾਇਰੈਕਟਰ ਨੂੰ ਪੁੱਛਿਆ, ਜਿਹੜਾ ਕਿ ਬੌਂਦਲਿਆ ਹੋਇਆ ਸੀ ਅਤੇ ਵਾਰ-ਵਾਰ ਇਸ ਘਟਨਾ ਦੀ ਮਾਫ਼ੀ ਮੰਗੀ ਜਾ ਰਿਹਾ ਸੀ। ਸਟਾਲਿਨ ਨੇ ਨਰਮਾਈ ਨਾਲ ਉਹਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਬਹੁਤ ਵਧੀਆ, ਚੰਗੀ ਗੱਲ ਇਹ ਐ ਕਿ ਗੋਲੀ ਨਹੀਂ ਚੱਲੀ। ਅਸੀਂ ਲੋਕਾਂ ਨੂੰ ਐਵੇਂ ਹੀ ਕਿਵੇਂ ਡਰਾਈਏ? ਇਹ ਤਾਂ ਮਹਿਜ਼ ਰਿਹਰਸਲ ਸੀ।" ਨਿਰਦੇਸ਼ਕ ਨਾਮੀਰੋਵਿਚ ਦਾਨਚੇਂਕੋ ਨੇ ਦੱਸਿਆ ਕਿ ਉਹ ਸਟਾਲਿਨ ਦੇ 60ਵੇਂ ਜਨਮ ਦਿਹਾੜੇ 'ਤੇ ਕੀਤੇ ਜਾਣ ਵਾਲੇ ਜਸ਼ਨਾਂ ਲਈ ਤਿਆਰ ਹੋਣ ਲਈ ਰਿਹਰਸਲਾਂ ਨੂੰ ਜਲਦੀ-ਜਲਦੀ ਨਿਪਟਾਏਗਾ। ਸਟਾਲਿਨ ਨੇ ਕਿਹਾ, "ਅਜਿਹੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਕਲਾ ਸਿਰਜਣਾ ਅੰਦਰ ਕਾਹਲੀ ਵਧੀਆ ਪੇਸ਼ਕਾਰੀ ਅਤੇ ਕਲਾ ਦੀ ਉੱਤਮਤਾ 'ਤੇ ਮਾੜਾ ਅਸਰ ਪਾਉਂਦੀ ਹੈ। ਸਟਾਲਿਨ ਔਖੀਆਂ ਘੜੀਆਂ 'ਚੋਂ ਬਾਹਰ ਨਿਕਲਣ ਦੇ ਸਮਰੱਥ ਸੀ, ਜਦ ਕਿ ਦੂਜੇ ਫਸ ਜਾਂਦੇ ਸਨ। ਉਹ ਇਹ ਕੰਮ ਚੀਖ-ਚਿਹਾੜਾ ਪਾ ਕੇ ਜਾਂ ਕਿਸੇ ਨੂੰ ਹੁਕਮ ਸੁਣਾ ਕੇ ਨਹੀਂ, ਬਲਕਿ ਕੁਝ ਸਮੱਸਿਆਵਾਂ ਨੂੰ ਸ਼ਾਂਤ ਕਰਨ ਅਤੇ ਇਕਸਾਰ ਕਰਨ ਰਾਹੀਂ ਕਰਦਾ ਸੀ, ਜਿਵੇਂ ਕਿ ਮਿਸਾਲ ਦਿਖਾਉਂਦੀ ਹੈ। ਪਾਰਟੀ ਦੇ ਪੋਲੀਟੀਕਲ ਬਿਊਰੋ ਦੇ ਮੈਂਬਰਾਂ ਲਈ ਕ੍ਰੈਮਲਿਨ 'ਚ ਇੱਕ ਸੁਆਗਤੀ ਪਾਰਟੀ ਰੱਖੀ ਗਈ ਸੀ। ਸਟਾਲਿਨ ਦੇ ਨਾਂ 'ਤੇ ਜਾਮ ਛਲਕਾਉਂਦਿਆਂ ਮੋਲੋਤੋਵ ਇੰਨਾ ਸ਼ਰਾਬੀ ਹੋ ਗਿਆ ਕਿ ਉਹਨੇ ਪ੍ਰਾਈਗਾਰੋਵ ਤੋਂ ਬਿਨਾਂ ਪੁੱਛਿਆਂ ਹੀ ਉਹਨੂੰ ਗਾਉਣ ਲਈ ਕਿਹਾ। "ਮੋਲੋਤੋਵ, ਤੇਰੀ ਆਵਾਜ਼ ਬੜੀ ਪਿਆਰੀ ਐ, ਤੂੰ ਵੀ ਗਾ ਸਕਦੈਂ," ਪ੍ਰਾਈਗਾਰੋਵ ਨੇ ਕਿਹਾ। "ਚੱਲ ਆਪਾਂ ਖਾਣਾ ਖਾਈਏ," ਮੋਲੋਤੋਵ ਨੇ ਕਿਹਾ। ਮੋਲੋਤੋਵ ਦੇ ਦੋਸਤ ਉਸਨੂੰ ਕਮਰੇ 'ਚੋਂ ਬਾਹਰ ਲੈ ਗਏ। ਬਾਲਸ਼ਵਿਕ ਹੋਣ ਦੇ ਨਾਤੇ ਸਾਨੂੰ ਇੰਨੀ ਦਾਰੂ ਨਹੀਂ ਪੀਣੀ ਚਾਹੀਦੀ ਕਿ ਸ਼ਰਾਬੀ ਹੋ ਜਾਈਏ ਅਤੇ ਗਲਤਫ਼ਹਿਮੀ ਪੈਦਾ ਹੋ ਜਾਵੇ। ਇਸ ਤੋਂ ਬਾਅਦ ਚੁੱਪੀ ਨੂੰ ਤੋੜਦਿਆਂ ਵੋਰੋਸ਼ਿਲੋਵ, ਬੁਦੈਨੀ ਸੰਗ ਰਲ ਸਟਾਲਿਨ ਇਨਕਲਾਬੀ ਗੀਤ ਗਾਉਣ ਲੱਗ ਪਏ। ਇਉਂ ਉਹ ਸ਼ਾਮ ਬਹੁਤ ਸੁਹਾਣੀ ਹੋ ਗਈ। ਬਹੁਤ ਵਾਰੀ ਕ੍ਰੈਮਲਿਨ 'ਚ ਕੇਂਦਰੀ ਕਮੇਟੀ ਨਵੀਆਂ ਫਿਲਮਾਂ ਵੇਖਦੀ। ਬੋਲਸ਼ਾਕੋਵ ਦੀ ਨਿਗਰਾਨੀ ਹੇਠ ਸਿਨੇਮੈਟੋਗ੍ਰਾਫਿਕ ਕਮੇਟੀ ਅੰਗਰੇਜ਼ੀ ਫਿਲਮਾਂ ਉਹਨਾਂ ਨੂੰ ਵਿਖਾਉਂਦੀ। ਇੱਕ ਤਹਿਜ਼ੀਬ-ਯਾਫ਼ਤਾ ਫਿਲਮ ਦੇਖਣ ਉਪਰੰਤ ਸਟਾਲਿਨ ਨੇ ਕਿਹਾ, "ਕੀ ਇਹ ਫਿਲਮ ਅਸੀਂ ਆਪਣੇ ਸੋਨੇ ਦੇ ਬਦਲੇ ਖਰੀਦੀ ਐ?" "ਨਹੀਂ, ਇਹ ਵਟਾਂਦਰੇ 'ਚ ਆਈ ਐ," ਖਾਸੀਆਨੀ ਜਿਹੀ ਹਾਸੀ ਹੱਸਦਿਆਂ ਕਮੇਟੀ ਦੇ ਮੁਖੀ ਨੇ ਕਿਹਾ। "ਤੁਹਾਡੇ ਕੋਲ ਚਪਾਯੇਵ ਹੈ?" "ਹਾਂ।" "ਇਹ ਫਿਲਮ ਸਾਨੂੰ ਦੇ। ਅਜਿਹੀਆਂ ਫਿਲਮਾਂ ਹੁੰਦੀਆਂ ਜਿਹੜੀਆਂ ਸਾਡੀ ਜੁਆਨੀ ਅਤੇ ਆਉਣ ਵਾਲੀਆਂ ਨਸਲਾਂ ਨੂੰ ਦਿਖਾਉਣ ਵਾਲੀਆਂ ਹੁੰਦੀਆਂ।" ਉਸ ਇਕੱਠ 'ਚੋਂ ਕੁਝ ਪੋਲਿਟਬਿਊਰੋ ਮੈਂਬਰ ਉੱਚੀ-ਉੱਚੀ "ਸ਼ਾਬਾਸ਼ ਸਟਾਲਿਨ, ਸ਼ਾਬਾਸ਼ ਸਟਾਲਿਨ" ਕਹਿਣ ਲੱਗੇ। ਫਿਲਮ ਦੇ ਖ਼ਤਮ ਹੋਣ 'ਤੇ ਸਟਾਲਿਨ ਔਖਾ ਹੋਇਆ ਅਤੇ ਸ਼ਾਬਾਸ਼ੀ ਦੇਣ ਦਾ ਡਰਾਮਾ ਕਰਨ ਵਾਲਿਆਂ ਨੂੰ ਕਿਹਾ, "ਇਹਦੇ 'ਚ ਸ਼ਾਬਾਸ਼ੀ ਵਾਲੀ ਕੋਈ ਗੱਲ ਨਹੀਂ। ਅਜਿਹੇ ਚਾਪਲੂਸੀ ਭਰੇ ਲਫ਼ਜ਼ਾਂ ਦੀ ਮੇਰੇ ਨਾਮ ਨਾਲ ਵਰਤੇ ਜਾਣ ਦੀ ਨਾ ਮੈਨੂੰ ਲੋੜ ਐ ਅਤੇ ਨਾ ਹੀ ਮੈਂ ਇਹਦੀ ਇਜਾਜ਼ਤ ਦਿੰਦਾ ਹਾਂ।" ਸਟਾਲਿਨ ਨੂੰ ਗਾਉਣਾ ਪਸੰਦ ਸੀ। ਉਹਦੀ ਆਵਾਜ਼ ਗਵੱਈਆਂ ਵਰਗੀ ਅਮੀਰ ਸੀ। ਉਹਨੂੰ ਲੋਕ ਸੰਗੀਤ ਅਤੇ ਰੂਸੀ ਗੀਤ ਪਸੰਦ ਸਨ। ਸਟਾਲਿਨ ਖ਼ਿਲਾਫ਼ ਚੁੱਕ-ਚੁਕਾ, ਭੜਕਾਹਟਾਂ ਆਦਿ ਤਾਂ ਹੋਏ, ਪਰ ਜਾਨੋਂ ਮਾਰਨ ਦੀ ਕੋਸ਼ਿਸ਼ ਨਹੀਂ ਹੋਈ। ਕੇਂਦਰੀ ਕਮੇਟੀ ਦੀ ਵਧਵੀਂ ਮੀਟਿੰਗ 'ਚ ਪ੍ਰੀਜ਼ੀਡੀਅਮ ਦੀ ਸਟੇਜ ਦੇ ਐਨ ਉੱਪਰੋਂ ਛੱਤ ਤੋਂ ਸੀਮਿੰਟ ਦਾ ਇੱਕ ਟੁਕੜਾ ਸਿੱਧਾ ਪ੍ਰੀਜ਼ੀਡੀਅਮ ਦੇ ਮੇਜ਼ 'ਤੇ ਆਣ ਡਿੱਗਿਆ। ਹਿਫ਼ਾਜ਼ਤੀ ਅਮਲੇ ਨੇ ਮੌਕੇ 'ਤੇ ਰੌਲਾ ਪਾਉਣ ਦੀ ਜੁਰਅਤ ਨਹੀਂ ਕੀਤੀ। ਪਰ ਸ਼ਾਮ ਨੂੰ ਇਸ ਗੱਲ ਦੀ ਪੜਤਾਲ ਕੀਤੀ ਗਈ ਕਿ ਇਹ ਕਿੱਥੋਂ ਡਿੱਗਿਆ ਹੋ ਸਕਦਾ ਹੈ। ਇਹ ਪੱਕੀ ਗੱਲ ਸੀ ਕਿ ਕਿਸੇ ਨੇ ਇਹ ਉੱਥੇ ਟਿਕਾਇਆ ਸੀ ਅਤੇ ਮੀਟਿੰਗ ਹਾਲ ਅੰਦਰ ਮੈਂਬਰਾਂ ਦੇ ਆਉਣ ਜਾਣ ਦੀ ਹਲਚਲ ਹੋਣ ਨਾਲ, ਦਰਵਾਜ਼ਿਆਂ ਦੇ ਖੁੱਲ੍ਹਣ ਬੰਦ ਹੋਣ ਨਾਲ ਸੀਮਿੰਟ ਦਾ ਉਹ ਟੁਕੜਾ ਉੱਥੇ ਡਿੱਗਣ ਲਈ ਟਿਕਾਇਆ ਹੋਇਆ ਸੀ ਅਤੇ ਇਹਨੇ ਡਿੱਗ ਕੇ ਖਲਬਲੀ ਮਚਾਈ। ਲਓ ਜੀ ਸਾਥੀਓ, ਆਪਣੀ ਪੇਸ਼ਕਸ਼ ਦੇ ਛੇਵੇਂ ਭਾਗ ਦੇ ਵਿੱਚ ਇਸ ਕਿਤਾਬ ਦਾ ਚੌਥਾ ਭਾਗ ਪੂਰਾ ਹੋਇਆ। ਹੁਣ ਜਿਹੜੀ ਅਗਲੀ ਪੇਸ਼ਕਸ਼ ਹੈ ਸੱਤਵੀਂ, ਉਹਦੇ ਵਿੱਚ ਇਸ ਕਿਤਾਬ ਦਾ ਪੰਜਵਾਂ ਭਾਗ ਕਲਾ ਅਤੇ ਮੁਹਾਜ਼ ਦੇ ਦੌਰੇ ਆਪਾਂ ਪੜ੍ਹਾਂਗੇ। ਲਾਲ ਸਲਾਮ ਸਾਥੀਓ।